ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹੀ ਦਸਵੀਂ Tav prasad svayie। ਪਾਠ ਆਇਆ ਹੈ Tav prasad svayie, ਨਿਤਨੇਮ ਦੀ ਤੀਜੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਪੈਰ ਚ ਰਾਰਾ ਹੈ, ਸੱਸੇ ਤੇ ਬਿੰਦੀ ਨਹੀਂ ਲਾਣੀ, ਪ੍ਰਸਾਦ ਜਲਦੀ ਨਾਲ। ਪਾਤਸ਼ਾਹੀ ਦਸਵੀਂ, ਦਸਵੀਂ ਦੋ ਤਰੀਕੇ ਨਾਲ ਹੀ ਬੋਲ ਸਕਦੇ ਹਾਂ ਸਿਰਫ, ਜਾਂ ਦਸਵੀਂ ਜਾਂ ਦਸਵੀਂ, ਜਾਂ ਬਿੰਦੀ ਲਾ ਕੇ ਜਾਂ ਬਿਨਾਂ ਬਿੰਦੀ ਤੋਂ, ਹੋਰ ਮੰਮਾ ਨਹੀਂ ਲਾਣਾ ਹੈ, ਇਸ ਨੂੰ 10 ਨਹੀਂ ਬੋਲਣਾ, ਪਾਤਸ਼ਾਹੀ 10 ਜਾਂ ਹੋਰ ਵੱਖੋ ਵੱਖਰੇ ਢੰਗ ਨਾਲ ਪਾਠ ਨਹੀਂ ਕਰਨਾ, ਕਿਉਂਕਿ ਦਸੇ ਦੋਏ ਢੰਗ ਤਾਂ ਦੱਸ ਦੇ ਆ ਸੰਗਤ ਨੂੰ, ਕੋ ਮਨ 'ਚ ਕੋਈ ਸ਼ੰਕਾ ਨਾ ਰਵੇ ਕਿ ਕੋਈ ਸਿੰਘ ਆਇਆ ਉਹਨੇ ਬਿੰਦੀ ਲਾ ਕੇ ਬੋਲਤਾ ਜੀ ਦਸਵੀਂ ਕਹਿ ਦਿੱਤਾ ਹੈ, ਜਾਂ ਕਿਸੇ ਨੇ ਦਸਵੀਂ ਕਹਿ ਦਿੱਤਾ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਰਨਾ। ਦੋਏ ਪਾਠ ਤਾਂ ਬੇਨਤੀ ਕਰ ਦਈਦੀ ਆ ਕਿ ਦੋਏ ਸ਼ੁੱਧ ਹੁੰਦੇ ਆ, ਸ਼ੁੱਧ ਪਾਠ ਦੱਸੀ ਦੇ ਦੋਏ। Tav prasad svayie, ਸਵਈਏ ਦੇ ਵੀ ਢੰਗ ਦੋ ਤਰੀਕੇ ਦੇ ਢੰਗ ਨੇ, ਪਰ ਜਿਹੜਾ ਪੰਥ ਵਿੱਚ ਪ੍ਰਚਲਿਤ ਹੈ, ਪੰਥ ਵਿੱਚ ਪ੍ਰਚਲਿਤ ਹੈ ਉਹ ਹੈ ਸੱਸਾ ਵਾਵੇ ਦੇ ਉੱਤੇ ਅੱਧਕ ਲਵਾ ਕੇ ਈੜੀ ਨੂੰ ਬਿਹਾਰੀ ਈੜੀ ਤੇ ਲਾਂ ਲਾਉਂਦੇ ਨੇ ਸਵਈਏ। ਤੇ ਇੱਕ ਹੁੰਦਾ ਵਾ ਗੁਰੂ ਪਿਆਰਿਓ ਜਿਹੜਾ ਵਾਵਾ ਹਾ, ਉਹਨੂੰ ਗੁਰੂ ਪਿਆਰਿਓ ਐੜੇ ਦੇ ਵਿੱਚ ਤਬਦੀਲ ਕਰਕੇ ਵੀ ਲਾਉਂਦੇ ਆ, ਪਰ ਜ਼ਿਆਦਾ ਜਿਹੜਾ ਪ੍ਰਚਲਿਤ ਹੈ ਉਹ ਅਸੀਂ ਸਵਈਏ ਹੀ ਪੜ੍ਹਨਾ ਹੈ। ਸੱਸਾ ਵਾਵੇ ਦੇ ਉੱਤੇ ਅੱਧਕ, ਈੜੀ ਨੂੰ ਬਿਹਾਰੀ ਈੜੀ ਤੇ ਲਾਮ ਲਿਖਣਾ ਤਾਂ ਲਿਖ ਲਓ ਸਵਈਏ, ਸਵਈਏ। ਪਾਠ ਆਰੰਭ ਹੋਇਆ ਹੈ। ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਘਰ ਜੋਗ ਜਤੀ ਕੇ। ਇਹਨੂੰ ਸਾਰਵਗ ਨਹੀਂ ਪੜ੍ਹਨਾ ਗੁਰੂ ਪਿਆਰਿਓ, ਇਹ ਪਾਠ ਹੈ ਸਰਾਵਗ। ਸੱਸਾ ਰਾਰੇ ਨੂੰ ਕੰਨਾ, ਵਾਵਾ ਤੇ ਗੱਗਾ, ਸੱਸਾ ਰਾਰੇ ਨੂੰ ਕੰਨਾ, ਵਾਵਾ ਗੱਗਾ, ਸਰਾਵਗ। ਇਸ ਤਰੀਕੇ ਨਾਲ ਪਾਠ ਫਿਰ ਜਲਦੀ ਨਾਲ ਕਰਨਾ ਅਸੀਂ। ਸਰਾਵਗ ਸੁੱਧ, ਇਸ ਪਾਠ ਨੂੰ ਸੁੱਧ ਪੜ੍ਹਨਾ ਹੈ, ਇਸ ਨੂੰ ਸ਼ੁੱਧ ਨਹੀਂ ਪੜ੍ਹਨਾ, ਸੁੱਧ। ਸਰਾਵਗ ਸੁੱਧ ਸਮੂਹ, ਸਮੂਹ ਸਿਧਾਨ ਕੇ ਆ ਗਿਆ ਧੱਦਾ ਭਾਰਾ ਕਰਕੇ, ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ। ਫਿਰਿਓ, ਫੱਫੇ ਨੂੰ ਵੀ ਸਿਹਾਰੀ, ਰਾਰੇ ਨੂੰ ਵੀ ਸਿਹਾਰੀ, ਊੜੇ ਦਾ ਮੂੰਹ ਖੁੱਲਾ, ਫਿਰਿਓ ਘਰ ਜੋਗ ਜਤੀ ਕੇ।
ਸੂਰ ਸੁਰਾਰਦਨ, ਸੁਰਾਰਦਨ ਪਾਠ ਪੜ੍ਹਨਾ ਹੈ। ਇਸ ਨੂੰ ਕਈ ਵੇਲੇ ਪੜ੍ਹ ਨਹੀਂ ਹੁੰਦਾ ਸ਼ਬਦ, ਤੇ ਇਸ ਨੂੰ ਪਕਾਉਣ ਵਾਸਤੇ ਸੂਰ ਸੁਰਾਰ ਦਨ, ਸੁਰਾਰ ਦਨ ਇਸ ਤਰੀਕੇ ਨਾਲ ਪਕਾਓ। ਸੁਰਾਰ ਦਨ, ਸੂਰ ਸੁਰਾਰਦਨ, ਇਕੱਠਾ ਪੜ੍ਹਨਾ। ਸੁਧ ਸੁਧਾਦਿਕ, ਸੁਧ ਸੁਧਾਦਿਕ, ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹਿਓ ਮਤ, ਰਹਿਓ ਮਤ, ਮਤ ਪੋਲਾ ਮਤ, ਕਉ ਨਾ ਦੇਖੀਅਤ ਪ੍ਰਾਨਪਤੀ ਕੇ, ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂ ਤੇ, ਭਾਏ ਕਿਰਪਾ। ਇਹਨੂੰ ਕਿਰਪਾ ਪਾਠ ਨਹੀਂ ਕਰਨਾ, ਕਿਰਪਾ ਨਹੀਂ ਕਰਨਾ। ਕਿਰਪਾ ਹੁੰਦਾ ਜੇ ਪੂਰਾ ਰਾਰਾ ਲੱਗਾ ਹੁੰਦਾ, ਫਿਰ ਹੋਣਾ ਸੀ ਕਿਰਪਾ। ਹੁਣ ਇਹ ਬਣ ਜਾਣਾ ਕੱਕਾ ਰਾਰੇ ਨੂੰ ਸਿਹਾਰੀ ਪੱਪੇ ਨੂੰ ਕਰਨਾ ਕਿਰਪਾ, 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 ਇਸ ਤਰੀਕੇ ਨਾਲ। ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂ ਤੇ, ਏਕ ਰਤੀ ਬਿਨ ਏਕ ਰਤੀ ਕੇ। ਇਸ ਪਾਠ ਦਾ ਖਾਸ ਧਿਆਨ ਰੱਖਣਾ ਹੈ। ਏਕ ਰਤੀ, ਜਿਹੜੀ ਪਹਿਲਾਂ ਰਤੀ ਆਈ ਹੈ ਉਹਨੂੰ ਪੋਲਾ ਬੋਲਣਾ ਹੈ। ਪਹਿਲੀ ਜਿਹੜੀ ਰਤੀ ਹੈ ਪੋਲਾ ਪਾਠ ਕਰਨਾ। ਏਕ ਰਤੀ ਬਿਨ ਏਕ ਰਤੀ ਕੇ। ਦੂਜੀ ਜਿਹੜੀ ਰਤੀ ਆ ਉਹਨੂੰ ਰਤੀ ਨਹੀਂ ਕਹਿਣਾ, ਰੱਤੀ ਕਹਿਣਾ, ਅੱਧਕ ਲਾ ਕੇ। ਦੂਜੇ ਪਾਠ ਉੱਤੇ ਅੱਧਕ ਲਾ ਕੇ ਪਾਠ ਕਰਨਾ, ਇਸ ਤਰੀਕੇ ਨਾਲ ਪਾਠ ਸ਼ੁੱਧ ਹੋ ਜਾਵੇਗਾ। ਏਕ ਰਤੀ ਬਿਨ ਏਕ ਰਤੀ ਕੇ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਅੰਤ ਕਉ, ਕੱਕੇ ਦੇ ਉੱਤੇ ਕਨੋੜਾ ਹੈ। ਅੰਤ ਕਉ ਨਾਂਗੇ, ਨਾਂਗੇ ਉੱਤੇ ਬਿੰਦੀ ਲੱਗੀ ਹੈ, ਬਿੰਦੀ ਲਾ ਕੇ। ਅੰਤ ਕਉ ਨਾਂਗੇ, ਨਾਂਗੇ ਜਦੋਂ ਬਿੰਦੀ ਲਾਵਾਂਗੇ ਤੇ ਆਵਾਜ਼ ਆ ਜਾਵੇਗੀ। ਜੇ ਬਿੰਦੀ ਨਾ ਹੁੰਦੀ ਫਿਰ ਹੋਣਾ ਸੀ ਨਾਗੇ, ਫਿਰ ਹੋਣਾ ਸੀ ਨਾਗੇ, ਹੁਣ ਆ ਗਿਆ ਨਾਂਗੇ। ਇਸ ਤਰੀਕੇ ਨਾਲ ਅੰਤ ਕਉ ਨਾਂਗੇ ਹੀ ਪਾਏ ਪਧਾਰੇ, ਧੱਦਾ ਪਧਾਰੇ। ਜੀਤ ਫਿਰੈ ਸਭ ਦੇਸ ਦਿਸਾਨ ਕੋ। ਦੁਲਾਵਾਂ ਦਾ ਖਾਸ ਧਿਆਨ ਰੱਖਣਾ, ਜੀਤ ਫਿਰੇ ਪਾਠ ਨਹੀਂ ਕਰਨਾ, ਜੀਤ ਫਿਰੈ ਸਭ ਦੇਸ ਦਿਸਾਨ ਕੋ, ਇੱਥੇ ਆਣਾ ਕੋ, ਕੋ। ਬਾਜਤ ਢੋਲ ਮ੍ਰਿਦੰਗ ਨਗਾਰੇ, ਮਿਰਦੰਗ ਨਹੀਂ ਬੋਲਣਾ, ਮ੍ਰਿਦੰਗ, ਮ੍ਰਿਦੰਗ, ਰਾਰੇ ਨੂੰ ਸਿਹਾਰੀ ਲਾ ਕੇ ਮ੍ਰਿਦੰਗ ਪਾਠ ਕਰਨਾ ਹੈ। ਮ੍ਰਿਦੰਗ ਨਗਾਰੇ, ਗੂੰਜਤ ਗੂੜ ਗਜਾਨ ਕੇ ਸੁੰਦਰ, ਗੂੜ ਭਾਰਾ ਕਰਕੇ, ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਇਸ ਪਾਠ ਦਾ ਖਾਸ ਧਿਆਨ ਰੱਖਣਾ ਹੈ।
ਪਜਲ ਨਹੀਂ ਹੋਣਾ। ਹਿੰਸਤ ਬੋਲ ਕੇ, ਹੀ ਬੋਲ ਕੇ, ਹਿੰਸਤ ਹੀ। ਜਿਹੜਾ ਯਈਆ ਹੈ, ਹਾਹੇ ਦੇ ਨਾਲ ਯਈਆ ਲੱਗਾ ਹੈ, ਉਹ ਯਈਏ ਨੇ ਕੀ ਬਣਨਾ ਹੈ? ਹਾਹੇ ਉੱਤੇ ਦੁਲਾਵਾਂ ਬਣ ਜਾਣੀਆਂ। ਯਈਏ ਨੇ ਹਾਹੇ ਤੇ ਦੁਲਾਵਾਂ ਬਣਨੀਆਂ, ਪਾਠ ਬਿਲਕੁਲ ਸੌਖਾ ਹੋ ਜਾਣਾ ਹੈ। ਹਿੰਸਤ ਹੀ ਹੈ ਰਾਜ ਹਜ਼ਾਰੇ, ਇਸ ਤਰੀਕੇ ਨਾਲ ਹਿੰਸਤ ਹੀ ਹੈ ਰਾਜ ਹਜ਼ਾਰੇ, ਇਹ ਪਾਠ ਕਰਨਾ ਹੈ ਸੰਗਤ ਜੀ। ਭੂਤ ਭਵਿਖ ਭਵਾਨ ਕੇ ਭੂਪਤ, ਕੌਣ ਕੇ ਕੌਣ ਗਨੈ ਨਹੀਂ ਜਾਤ ਵਿਚਾਰੇ। ਕੌਣ ਕੌਣ ਗਨੈ ਨਹੀਂ ਜਾਤ ਵਿਚਾਰੇ, ਬੱਬੇ ਨੂੰ ਸਿਹਾਰੀ ਵਿਚਾਰੇ। ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕਉ, ਕੱਕੇ ਨੂੰ ਕੱਕੇ ਦੇ ਨਾਲ ਊੜਾ, ਕੋ ਨਹੀਂ ਬੋਲਣਾ, ਕਉ। ਅੰਤ ਕੇ ਧਾਮ, ਧੱਦਾ ਧਾਮ ਸਿਧਾਰੇ। ਤੀਰਥ ਨਾਨ, ਤੀਰਥ ਨਾਨ। ਹੁਣ ਸੰਗਤ ਨੂੰ ਪਤਾ ਇਸ ਨੂੰ ਅਸੀਂ ਭਾਰਾ ਕਰਕੇ ਬੋਲਣਾ ਹੈ, ਤੀਰਥ ਨਾਨ, ਕਿਉਂਕਿ ਇਹ ਨਹਾਣ ਦੀ ਗੱਲ ਚੱਲੀ ਹੈ ਹੁਣ। ਤੀਰਥ ਨਾਨ ਦਇਆ ਦਮ ਦਾਨ, ਸੁ ਸੰਜਮ ਨੇਮ ਅਨੇਕ ਵਸੇਖੈ ਵਸੇਖੈ ਵਸੇਖੈ। ਵੇਦ ਪੁਰਾਨ ਕਤੇਬ ਕੁਰਾਨ। ਜੇ ਮੀਨ, ਜੱਜੇ ਨੂੰ ਸਿਹਾਰੀ, ਮੰਮੇ ਨੂੰ ਬਿਹਾਰੀ। ਜੇ ਮੀਨ ਜਮਾਨ ਸਬਾਨ ਕੇ ਪੇਖੈ। ਪੌਨ ਆਹਾਰ ਜਤੀ ਜਤ ਧਾਰ, ਜਤੀ ਪਾਠ ਪੋਲਾ ਹੈ। ਜਤੀ ਜਤ, ਇਹਨੂੰ ਜੱਤੀ ਨਹੀਂ ਪੜ੍ਹਨਾ, ਜਤੀ ਜਤ ਧਾਰ। ਸਭੈ ਸੋ ਵਿਚਾਰ ਹਜ਼ਾਰਕ ਦੇਖੈ। ਸ਼੍ਰੀ ਭਗਵਾਨ ਭਜੇ ਬਿਨ ਭੂਪਤ, ਸ਼੍ਰੀ ਜਲਦੀ ਨਾਲ ਪਾਠ ਕਰਨਾ ਹੈ। ਕਈ ਜਗ੍ਹਾ ਸੱਸਾ ਰਾਰੇ ਨੂੰ ਬਿਹਾਰੀ ਪੂਰੀ ਲਿਖੀ ਹੈ, ਉੱਥੇ ਫਿਰ ਸ਼੍ਰੀ ਬੋਲਣਾ, ਇੱਥੇ ਸ਼੍ਰੀ, ਸ਼੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨ ਲੇਖੈ। ਸੁਧ ਸਿਪਾਹ ਦੁਰੰਤ ਦੁਬਾਹ, ਸੁ ਸਾਜ ਸਨਾਹ, ਸੱਸੇ ਔਂਕੜ ਸੁ ਸਾਜ ਸਨਾਹ ਦੁਰਜਾਨ ਦਲੈਂਗੇ। ਇਹਨਾਂ ਸ਼ਬਦਾਂ ਦਾ ਖਾਸ ਧਿਆਨ ਰੱਖੀਏ, ਦਲੈਂਗੇ ਇਸ ਤਰੀਕੇ ਨਾਲ, ਦਲੇਂਗੇ ਪਾਠ ਨਹੀਂ ਪੜ੍ਹਨਾ, ਜ਼ਿਆਦਾਤਰ ਜਲਦੀ ਦਲੇਂਗੇ ਮਲੇਂਗੇ ਇਸ ਤਰੀਕੇ ਨਾਲ ਸਾਰੇ ਪਾਠ ਅਸੀਂ ਇੱਕ ਇੱਕ ਲਾਂ ਲਾ ਕੇ ਪੜ੍ਹੀ ਜਾਂਦੇ ਹਾਂ। ਤੇ ਗੁਰੂ ਪਿਆਰਿਓ ਦਲੈਂਗੇ ਦਲੈਂਗੇ ਦਲੈਂਗੇ, ਫਿਰ ਜਲਦੀ ਪੜ੍ਹ ਲੈਣਾ, ਦਲੈਂਗੇ ਬਿੰਦੀ ਲੱਗੀ ਹੋਈ ਹੈ ਉੱਪਰ। ਭਾਰੀ ਗੁਮਾਨ ਭਰੇ ਮਨ ਮੈਂ, ਮੈਂ ਪਾਠ ਪੋਲਾ ਬੋਲਣਾ, ਮੈਂ।
ਇਹ ਜਿਹੜਾ ਮੈਂ ਹੈ ਹੋਰ ਹੈ। ਇੱਕ ਹੁੰਦਾ ਮੈਂ ਕੁਝ ਕਰ ਰਿਹਾ, ਉਹਦੀ ਗੱਲ ਹੋਰ ਹੁੰਦੀ ਹੈ। ਇੱਕ ਹੁੰਦਾ ਮੈਂ, ਇਹ ਉਹ ਵਾਲਾ ਮੈਂ ਹੈ ਜਿਹੜਾ ਭਾਰੀ ਗੁਮਾਨ ਭਰੇ ਮਨ ਮੈਂ, ਕਰ ਪਰਬਤ ਪੰਖ ਹਲੇ ਨਾ ਹਲੈਂਗੇ ਹਲੈਂਗੇ। ਤੋਰ ਅਰੀਨ ਮਰੋਰ ਮਵਾਸਨ ਮਾਤੇ, ਮਾਤੇ ਭਾਰਾ ਕਰਕੇ, ਮਾਤੇ ਮਤੰਗਨ ਮਾਨ ਮਲੈਂਗੇ। ਸ਼੍ਰੀ ਪਤ ਸ਼੍ਰੀ ਭਗਵਾਨ ਕਿਰਪਾ ਬਿਨ, ਕੱਕਾ ਰਾਰੇ ਨੂੰ ਸਿਆਰੀ, ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਵੀਰ ਅਪਾਰ ਵੱਡੇ ਬਰਿਆਰ, ਅਵਿਚਾਰ ਹੈ ਸਾਰ ਕੀ ਧਾਰ ਪਛਈਆ। ਅਵਿਚਾਰ ਹੈ, ਅਵਿਚਾਰ ਹੈ ਸਾਰ ਕੀ ਧਾਰ ਪਛਈਆ। ਇਸ ਪਾਠ ਨੂੰ ਇਸ ਤਰੀਕੇ ਨਾਲ ਬੋਲਣਾ ਹੈ। ਭੱਬਾ ਛੱਛੇ ਦੇ ਉੱਤੇ ਅੱਧਕ, ਈੜੀ ਨੂੰ ਬਿਹਾਰੀ, ਐੜੇ ਨੂੰ ਕੰਨਾ। ਜਿਹੜਾ ਯਈਆ ਹੈ ਉਹਨੇ ਈੜੀ ਨੂੰ ਬਿਹਾਰੀ ਇੱਥੇ ਐੜੇ ਦੇ ਵਿੱਚ ਚੇਂਜ ਹੋ ਜਾਣਾ ਹੈ, ਕਿਉਂਕਿ ਛੱਛੇ ਦੇ ਉੱਤੇ ਅੱਧਕ ਲੱਗਾ ਹੋਇਆ ਹੈ। ਪਛਈਆ ਪਾਠ ਸ਼ੁੱਧ ਹੈ। ਅਵਿਚਾਰ ਹੈ ਸਾਰ ਕੀ ਧਾਰ ਪਛਈਆ ਪਛਈਆ। ਤੋਰਤ ਦੇਸ ਮਲਿੰਦ ਮਵਾਸਨ ਮਾਤੇ ਗਜਾਨ ਕੇ ਮਾਨ ਮਲਈਆ। ਇਸੇ ਤਰੀਕੇ ਨਾਲ ਮਲਈਆ। ਗਾੜੇ ਗੜਾਨ ਕੇ ਤੋੜਨ ਹਾਰ, ਸੋ ਬਾਤਨ ਹੀ ਚੱਕ ਚਾਰ ਲਵਈਆ। ਈੜੀ ਬਿਹਾਰੀ ਐੜੇ ਕੰਨਾ ਲਵਈਆ, ਉੱਪਰ ਅੱਧਕ ਲੱਗਾ ਹੈ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦੇਵਈਆ। ਜਾਚਕ ਚੱਚੇ ਨੂੰ ਸਿਆਰੀ, ਜਾਚਕ ਅਨੇਕ ਸੋ ਏਕ ਦੇਵਈਆ। ਦਾਨਵ ਦੇਵ ਫਨਿੰਦ ਨਿਸਾਚਰ ਨਿਸਾਚਰ ਨਿਸਾਚਰ, ਇਸ ਤਰੀਕੇ ਨਾਲ ਨਿਸਾਚਰ। ਭੂਤ ਭਵਿਖ ਪਵਾਨ ਜਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਮੈਂ ਜਿਹੜਾ ਪਾਠ ਹੈ ਇਹਨੂੰ ਬਿੰਦੀ ਲਾ ਕੇ ਨਹੀਂ ਕਰਨਾ। ਮੈਂ ਜੀਵ ਜਿਤੈ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਾਪੈਂਗੇ। ਪੁੰਨ ਪ੍ਰਤਾਪਨ ਬਾੜ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਧੁਨ ਉੱਤੇ ਵਿਸ਼ਰਾਮ ਹੈ ਜੀ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਜਗ ਉੱਤੇ ਵਿਸ਼ਰਾਮ ਲਾਣਾ ਹੈ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਾਪੈਂਗੇ। ਮਾਨਵ ਇੰਦਰ ਗਜਿੰਦਰ ਨਰਾਧਪ, ਨਰਾਧਪ ਤੱਦਾ, ਇਹਨੂੰ ਨਰਾਥਪ ਨਹੀਂ ਬੋਲਣਾ, ਨਰਾਧਪ।
ਨਰਾਧਪ ਪਾਠ ਸ਼ੁੱਧ ਹੈ। ਜੌਨ, ਜੱਜੇ ਦੇ ਕਨੋੜਾ ਲੱਗਾ ਹੈ। ਜੌਨ ਤ੍ਰਿਲੋਕ, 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 ਇਸ ਤਰੀਕੇ ਨਾਲ ਤ੍ਰਿਲੋਕ ਕੋ ਰਾਜ ਕਰੈਂਗੇ। ਕੋਟ ਇਸਨਾਨ ਗਜਾਦਿਕ ਦਾਨ, ਅਨੇਕ ਸੁਵੰਬਰ ਸਾਜ ਬਾਰੈਂਗੇ। ਬ੍ਰਹਮ ਮਹੇਸ਼ਰ ਬਿਸ਼ਨ ਸਚੀ ਪਤ, ਸਚੀ ਪਤ, ਸਚੀ ਪਤ ਦੇ ਉੱਤੇ ਵਿਸ਼ਰਾਮ ਹੈ ਜੀ। ਅੰਤ ਫਸੇ ਜਮ ਫਾਸ ਪਾਰੈਂਗੇ। ਜੇ ਨਰ ਸ਼੍ਰੀ ਪਤ ਕੇ ਪ੍ਰਸ ਹੈ ਪੱਗ, ਇਸ ਨੂੰ ਅਸੀਂ ਹੈ ਦੇ ਉੱਤੇ ਵਿਸ਼ਰਾਮ ਨਹੀਂ ਲਾਣਾ, ਕਿਉਂਕਿ ਇੱਥੇ ਸਾਡਾ ਵਿਸ਼ਰਾਮ ਗਲਤ ਲੱਗ ਜਾਂਦਾ ਹੈ। ਪੱਗ ਦੇ ਉੱਤੇ ਵਿਸ਼ਰਾਮ ਲੱਗਣਾ ਹੈ। ਜੇ ਨਰ ਸ਼੍ਰੀ ਪਤ ਕੇ ਪ੍ਰਸ ਹੈ ਪੱਗ, ਤੇ ਨਰ ਫੇਰ ਨਾ ਦੇਹ ਧਰੈਂਗੇ, ਧਰੈਂਗੇ। ਕਹਾ ਭਇਓ, ਕਹਾ ਕਹਿ ਕੇ ਇਹਨੂੰ ਬਿਨਾਂ ਬਿੰਦੀ ਤੋਂ ਪਾਠ ਕਰਨਾ। ਕਹਾ, ਕਹਾ ਭਇਓ, ਇਸ ਪਾਠ ਨੂੰ ਭਇਓ ਇਸ ਤਰੀਕੇ ਨਾਲ ਪੜ੍ਹਨਾ। ਜਿਹੜਾ ਯਈਆ ਹੈ, ਯਈਏ ਦੇ ਉੱਤੇ ਹੋੜਾ ਲੱਗਾ ਹੋਇਆ ਹੈ। ਭੱਬਾ ਈੜੀ ਨੂੰ ਸਿਹਾਰੀ, ਊੜੇ ਦਾ ਮੂੰਹ ਖੁੱਲਾ, ਹੋੜੇ ਨੇ ਕੀ ਬਣ ਜਾਣਾ? ਭਇਓ, ਕਹਾ ਭਇਓ, ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ, ਕਹਾ ਭਇਓ। ਜੋ ਦੋ ਲੋਚਨ ਮੂੰਦ ਕੈ, ਲੋਚਨ ਮੂੰਦ ਕੈ, ਕੈ ਉੱਤੇ ਵਿਸ਼ਰਾਮ ਹੈ। ਬੈਠ ਰਹਿਓ, ਜਿਸ ਤਰੀਕੇ ਦੇ ਨਾਲ ਰਹਿਓ ਪਾਠ ਆਇਆ ਨਾ ਜੀ, ਰਹਿਓ, ਇਸੇ ਤਰੀਕੇ ਨਾਲ ਭਇਓ ਕਹਿ, ਭੱਬਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ, ਇਸ ਤਰੀਕੇ ਨਾਲ ਭਇਓ ਆ। ਹਾਹੇ ਦੀ ਜਗ੍ਹਾ ਈੜੀ ਲਾ ਕੇ ਮੂੰਹ ਖੁੱਲਾ, ਭਇਓ ਰਹਿਓ, ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ, ਨਾਤ ਦੇ ਪੈਰ 'ਚ ਹਲੰਤ ਹੈ ਸੰਗਤ ਜੀ, ਇਹਦਾ ਮਤਲਬ ਇਸ ਨੂੰ ਭਾਰਾ ਕਰਕੇ ਬੋਲੋ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਸਮੁੰਦਰਨ ਕਹਿ ਕੇ ਵਿਸ਼ਰਾਮ ਹੈ ਜੀ। ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੈ, ਬਖਿਆਨ ਦੋਏ ਸਿਹਾਰੀਆਂ, ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੋ, ਸਾਚ ਕਹੋ, ਸਾਚ ਕਹੋ ਕਨੋੜਾ ਹੈ, ਕਹੋ ਨਹੀਂ ਬੋਲਣਾ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪਾਹਨ ਪੂਜ ਧਰਿਓ ਸਿਰ ਧੱਦਾ, ਧਰਿਓ, ਧੱਦਾ ਰਾਰਾ ਈੜੀ ਨੂੰ ਸਿਹਾਰੀ, ਊੜੇ ਦਾ ਮੂੰਹ ਖੁੱਲਾ ਉਸੇ ਤਰੀਕੇ ਨਾਲ। ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ, ਕਾਹੂ ਬਿਨਾਂ ਬਿੰਦੀ ਤੋਂ, ਕਾਹੂ ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਾਹੇ। ਮਾਹੇ ਮੰਮਾ ਹਾਹੇ ਨਿਸ਼ਾਰੀ ਮਾਹੇ, ਮਾਹੇ ਕਹਿ ਕੇ ਵਿਸ਼ਰਾਮ ਹੈ ਜੀ। ਕਾਹੂ ਪਛਾਹ ਕੋ ਸੀਸ ਨਿਵਾਇਓ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ। ਇਸ ਪਾਠ ਨੂੰ ਮਿਰਤਾਨ ਪਾਠ ਕਰਨਾ ਹੈ। ਜ਼ਿਆਦਾਤਰ ਮਿੱਤਰਾਨ ਪੜ੍ਹ ਜਾਂਦੇ ਆ, ਮਿੱਤਰਾਨ ਕੋ ਮਿੱਤਰਾਨ ਪਾਠ ਨਹੀਂ ਕਰਨਾ। ਕੋ ਮਿਰਤਾਨ, ਮੰਮਾ ਰਾਰੇ ਨੂੰ ਸਿਹਾਰੀ ਮਿਰਤਾਨ, ਕੋ ਮਿਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਤਰਸ ਕੀਤਾ ਹੈ। ਤਿੰਨ ਬਾਣੀਆਂ ਦੀ ਸੰਥਿਆ ਸੰਪੂਰਨ ਹੋਈ ਹੈ। ਆਓ ਅਖੀਰ ਵਾਲੀਆਂ ਦੋ ਪੰਕਤੀਆਂ ਪੜ੍ਹ ਕੇ ਫਤਿਹ ਨਾਲ ਸਾਂਝ ਪਾਈਏ ਜੀ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।